ਰਾਹਾਂ 'ਤੇ ਤੁਰਨਾ ਸਾਡਾ ਹੱਕ ਹੈ, ਪਰ ਚੁਫੇਰੇ ਸੋਟੀ ਘੁਮਾਉਂਦੇ ਹੋਏ ਤੁਰਨਾ ਆਪਣੇ ਫਰਜ਼ ਦੀ ਉਲੰਘਣਾ, ਕਿਉਂਕਿ ਉਹਨਾਂ ਹੀ ਰਾਹਾਂ 'ਤੇ ਤੁਰਨ ਦਾ ਹੱਕ ਬਾਕੀ ਲੋਕਾਂ ਨੂੰ ਵੀ ਹੁੰਦਾ ਹੈ। ਬਿਹਤਰ ਜ਼ਿੰਦਗੀ ਜਿਊਣਾ ਸਾਡਾ ਹੱਕ ਹੈ, ਪਰ ਇਸ ਉਦੇਸ਼ ਨਾਲ ਦੂਜਿਆਂ ਦੀ ਜ਼ਿੰਦਗੀ ਨੂੰ ਬਦਤਰ ਬਣਾ ਦੇਣਾ ਆਪਣੇ ਫਰਜ਼ ਦੀ ਉਲੰਘਣਾ। ਬੋਲਣਾ ਸਾਡਾ ਹੱਕ ਹੈ, ਪਰ ਸੁਬਾਹ ਸ਼ਾਮ ਲਾਊਡ ਸਪੀਕਰਾਂ 'ਚ ਬੋਲਣਾ ਆਪਣੇ ਫਰਜ਼ ਦੀ ਉਲੰਘਣਾ। ਇੱਕ ਇਨਸਾਨ ਅਖਵਾਉਣ ਲਈ ਲਾਜ਼ਮੀ ਸ਼ਰਤ ਹੈ ਕਿ ਅਸੀਂ ਜਿੰਨੇ ਆਪਣੇ ਹੱਕ ਮਾਣੀਏ, ਠੀਕ ਉਨੇ ਹੀ ਆਪਣੇ ਫਰਜ਼ ਨਿਭਾਈਏ।